ਹੁਸ਼ਿਆਰਪੁਰ ਦੇ ਵਿੱਚ ਇੱਕ 36 ਸਾਲਾ ਬਜ਼ੁਰਗ ਜੋ ਕਿ ਆਪਣੀ ਕੜੀ ਮਿਹਨਤ ਦੇ ਸਦਕੇ ਆਪਣੀਆਂ ਉਚਾਈਆਂ ਨੂੰ ਛੂ ਰਿਹਾ ਹੈ ਜੀ ਹਾਂ ਇਸ ਬਜ਼ੁਰਗ ਨੂੰ ਬਚਪਨ ਤੋਂ ਹੀ ਪੜਨ ਲਿਖਨ ਦਾ ਇੰਨਾ ਜ਼ਿਆਦਾ ਸ਼ੌਂਕ ਸੀ ਕਿ ਉਹ ਅੱਜ ਵੀ ਇਸ ਉਮਰ ਦੇ ਵਿੱਚ ਜਿਹੜਾ ਕਿ ਪੜਦਾ ਵੀ ਆ ਲਿਖਦਾ ਵੀ ਆ ਤੇ ਉਸ ਦੇ ਵੱਲੋਂ ਕਈ ਕਿਤਾਬਾਂ ਹੁਣ ਤੱਕ ਲਿਖ ਦਿੱਤੀਆਂ ਗਈਆਂ ਨੇ ਹੁਣ ਤੱਕ 14 ਕਿਤਾਬਾਂ ਇਸ ਬਜ਼ੁਰਗ ਨੇ ਲਿਖੀਆਂ ਨੇ ਆਓ ਜਾਣਦੇ ਹਾਂ ਇਸ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਪੜ੍ਹਨ ਲਿਖਣ ਦਾ ਸ਼ੌਂਕ ਪਿਆ ਤੇ ਫਿਰ ਉਸ ਨੇ ਕਿਤਾਬਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੁਣ ਤੱਕ ਕਿਹੜੀਆਂ-ਕਿਹੜੀਆਂ ਕਿਤਾਬਾਂ ਉਹਨਾਂ ਨੇ ਲਿਖ ਦਿੱਤੀਆਂ ਨੇ ਆਓ ਦੇਖਦੇ ਹਾਂ ਇਹ ਵੀਡੀਓ ਹਾਂ ਰਣ ਵਾਲਾ ਮੈਂ ਲਗਭਗ ਇੱਥੇ ਹੌਲ ਪਰਦਾਈਆਂ ਜੀ ਜੀ ਕੰਮ ਕਾਜ ਕੀ ਕਰਦੇ ਹੋ ਜੀ ਕੰਮ ਆਪਣਾ ਬਸ ਇਹ ਆਪਣੀ ਸ਼ੂ ਸ਼ਾਪ ਹੈ ਨਵੇਂ ਸ਼ੂ ਤਿਆਰ ਕਰੀਏ ਨੇ ਨਵੇਂ ਸ਼ੂ ਲੇਡੀਜ਼ ਵਗੈਰਾ ਡਾਂਸ ਸਾਰੇ ਸ਼ੂ ਤਿਆਰ ਹੁੰਦੇ ਹਾਂਜੀ ਆਰਡਰ ਦੇ ਉੱਪਰ ਜੀ ਸਰ ਜੀ ਇੱਕ ਤੁਹਾਨੂੰ ਕਿਤਾਬਾਂ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਤੁਸੀਂ ਅਨੇਕਾਂ ਹੀ ਕਿਤਾਬਾਂ ਜਿਹੜੀਆਂ ਉਹ ਲਿਖ ਵੀ ਚੁੱਕੇ ਹੋ ਹਾਂ ਜੀ ਇਹ ਕਿਸ ਤਰ੍ਹਾਂ ਸ਼ੌਂਕ ਪੈਦਾ ਹੋਇਆ ਸੀ ਤੁਹਾਨੂੰ ਹਾਂ ਸਰ ਇਹ ਇਸ ਤਰ੍ਹਾਂ ਹੈ ਜੀ ਕਿ ਲੇਖਣ ਦਾ ਸ਼ੌਕ ਜਿਹੜਾ ਹੁੰਦਾ ਉਹ ਉਹਦੀ ਜਿਹੜੀ ਨੀਂਵ ਹੁੰਦੀ ਆ ਉਹ ਸਾਡੇ ਪੜਨ ਤੇ ਆ ਤੇ ਔਰ ਬਚਪਨ ਤੋਂ ਮੈਨੂੰ ਪੜਨ ਦਾ ਕਾਫੀ ਸ਼ੌਕ ਰਿਹਾ ਲਿਟਰੇਚਰ ਦਾ ਸ਼ੌਕ ਰਿਹਾ ਹਿੰਦੀ ਦਾ ਪੰਜਾਬੀ ਦਾ ਅੰਗਰੇਜ਼ੀ ਦਾ ਤੇ ਜਿਸ ਤਰ੍ਹਾਂ ਲੋਕ ਆਮ ਬੱਚੇ ਜਿਹੜੇ ਆ ਉਹ ਆਪਣੀਆਂ ਜਿਹੜੀਆਂ ਕਿਤਾਬਾਂ ਸਿਲੇਬਸ ਦੀਆਂ ਉਹ ਜਿਆਦਾ ਪੜ ਕੇ ਬਸ ਉਹਨਿੰਨੀ ਪੜਾਈ ਹੁੰਦੀ ਹੈ ਪਰ ਮੇਰਾ ਥੋੜਾ ਹਿਸਾਬ ਅਲੱਗ ਸੀ ਮੈਂ ਉਸ ਆਪਣੀਆਂ ਜਿਹੜੀਆਂ ਸਿਲੇਬਸ ਸੀ ਕਿਤਾਬਾਂ ਸੀ ਉਸ ਇਲਾਵਾ ਮੈਂ ਜਿਹੜੀ ਹੋਰ ਲਿਟਰੇਚਰ ਨਾਲ ਜੁੜੀਆਂ ਕਹਾਣੀਆਂ ਕਵਿਤਾਵਾਂ ਜਾਂ ਹੋਰ ਜਿਹੜੀਆਂ ਇਸ ਦਾਇਰੇ ਚ ਆਨੀਆਂ ਲਿਟਰੇਚਰ ਉਹ ਸਾਰਾ ਮੈਨੂੰ ਪੜਨ ਦਾ ਬਹੁਤ ਸ਼ੌਕ ਰਿਹਾ ਸ਼ੁਰੂ ਤੋਂ ਹੀ ਔਰ ਮੈਂ ਆ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਮੈਂ ਜਦੋਂ ਜਦੋਂ ਸ਼ਾਮ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਆਪਣੇ ਸਿਲੇਬਸ ਦੀ ਜਿਹੜੀ ਹੈ ਪੁਸਤਕ ਆ ਜਾਂ ਲਿਖ ਕੇ ਜਾਂ ਪੜ੍ਹ ਕੇ ਉਸ ਤੋਂ ਬਾਅਦ ਮੈਂ ਜਦ ਤੱਕ ਮੈਂ ਦੂਸਰਾ ਲਿਟਰੇਚਰ ਨਹੀਂ ਸੀ ਪੜ੍ਹ ਲੈਂਦਾ ਕਹਾਣੀ ਉਹਨਾਂ ਦਿਨਾਂ ਵਿੱਚ ਅੰਦਾ ਮਾਮਾ ਜੇ ਪ੍ਰਾਗ ਵਗੈਰਾ ਇਹ ਹਿੰਦੀ ਦੇ ਜਿਹੜੇ ਕਾਫੀ ਫੇਮਸ ਸੀ ਜਿਹੜੇ ਪੱਤਰਕਾਰ ਅਸੀਂ ਆ ਤੇ ਉਹਨਾਂ ਨੂੰ ਮੈਂ ਉਹ ਪਰਮਨੈਂਟਲੀ ਮੇਰੇ ਕੋਲ ਰਹਿਣੀ ਸੀ ਆ ਮੈਂ ਉਹ ਪੜ੍ਹ ਕੇ ਕੱਡੀ ਕਹਾਣੀ ਪੜ੍ਹ ਕੇ ਫੇਰ ਸੌਣਾ ਫਿਰ ਮਨੀਦਾ ਸੀ ਸੋ ਇਸ ਤਰ੍ਹਾਂ ਬਹੁਤ ਸ਼ੌਕ ਰਿਹਾ ਪੜਨ ਦਾ ਹਾਂਜੀ ਜੇਕਰ ਤੁਹਾਡੇ ਅੰਕਲ ਜੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੀ ਕੁਆਲਿਫਿਕੇਸ਼ਨ ਹੈ ਤੁਹਾਡੀ ਹਾਂ ਐਜੂਕੇਸ਼ਨ ਮੇਰੇ ਇਸ ਤਰ੍ਹਾਂ ਹੈ ਜੀ ਮੈਂ ਉਹਨਾਂ ਦਿਨਾਂ ਚ ਅਧਿਕਰ ਦਿੱਤਾ ਹੋ ਗਈ 10ਵੀਂ ਜਾਂ ਅ 12ਵੀਂ ਬਗਾਰਾ ਉਹਨਾਂ ਦੇ ਨਾਲ ਹਾਰ ਸਕੈਂਡਰੀ ਸੀ ਮੈਂ ਹਾਰ ਸਕੈਂਡਰੀ ਸਕੂਲ ਜਿਹੜਾ ਐਸਡੀ ਹਾਰ ਸਕੈਂਡਰੀ ਸਕੂਲ ਹਸ਼ਾਰਪੁਰ ਉੱਥੋਂ ਮੈਂ ਆਪਣੀ ਜਿਹੜੀ ਵਿੱਦਿਆ ਜਿਹੜੀ ਆ ਉਹ ਪ੍ਰਾਇਮਰੀ ਉੱਥੋਂ ਹਾਸਲ ਕੀਤੀ ਆ ਹਾਂ ਪਹਿਲੇ ਤੋਂ ਲੈ ਕੇ ਹਾਂ ਤੇ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਤੁਹਾਡੇ ਵੱਲੋਂ ਲਿਖੀਆਂ ਜਿਹੜੀਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਅਨਵਾਦ ਦਿੱਤਾ ਜਾਂ ਮੇਰੀ ਆਪਣੇ ਲਿਖੀਆਂ ਉਹਨਾਂ ਦੇ 13 14 ਜਿਹੜੀ ਆ ਮੇਰੀ ਹੈਗੀ ਉਹ ਉਹ ਜਿਹੜੇ ਸੰਖਿਆ ਇਹ ਹੈਗੀ ਹੈ ਜੀ ਤੇ ਤੁਹਾਡੇ ਵੱਲੋਂ ਜਿਹੜੀਆਂ ਇਹ ਕਿਤਾਬਾਂ ਲਿਖੀਆਂ ਗਈਆਂ ਨੇ ਤੁਸੀਂ ਉਹਲੇ ਲੇਖਕ ਵੀ ਹੋ ਤਾਂ ਕਿਸ ਅਧਾਰਤ ਨੇ ਜੀ ਕਿਹਨਾ ਵਿਸ਼ਿਆਂ ਤੇ ਤੁਹਾਡੇ ਵੱਲੋਂ ਕਿਤਾਬਾਂ ਲਿਖੀਆਂ ਗਈਆਂ ਹਾਂ ਵੈਸੇ ਤਾਂ ਅੱਜ ਕੱਲ ਤਾਂ ਜਿਸਰ ਹੈ ਵੀ ਅੱਜ ਕੱਲ ਜੋ ਜੋ ਕਰੰਟ ਸੋਸ਼ਲ ਮਸਲੇ ਆ ਉਹ ਉਹਨਾਂ ਦੇ ਉੱਪਰ ਜਿਹੜੀ ਮੇਰੀ ਕਲਮ ਉਹ ਲਗਾਤਾਰ ਚੱਲਦੀ ਹੈ ਚਾਹੇ ਉਹ ਕਵਿਤਾ ਦੇ ਰੂਪ 'ਚ ਹੋਵੇ ਚਾਹੇ ਉਹ ਕਹਾਣੀ ਦੇ ਰੂਪ 'ਚ ਹੋਵੇ ਚਾਹੇ ਉਹ ਕਿਸੇ ਨਿਵੰਧ ਦੇ ਰੂਪ 'ਚ ਹੋਵੇ ਉਹ ਆਜਿਹੇ ਜਿਹੜੇ ਕਰੰਟ ਮਸਲੇ ਆ ਚਾਹੇ ਉਹ ਧਾਰਮਿਕ ਆ ਚਾਹੇ ਸੋਸ਼ਲ ਐ ਚਾਹੇ ਉਹ ਰਾਜਨੀਤਿਕ ਆ ਤੇ ਉਹਦੇ ਵਿੱਚ ਜਿਹੜਾ ਆਪਣਾ ਮੇਰਾ ਆਪਣਾ ਨਜ਼ਰੀਆ ਹੁੰਦਾ ਤੇ ਉਹ ਉਸੇ ਆਧਾਰ ਤੇ ਜਿਹੜਾ ਮੇਰਾ ਜਿਹੜਾ ਲਿਖਤਾ ਉਹ ਜਿਹੜੀ ਗਾਹਾਂ ਚੱਲਦੀ ਆ ਔਰ ਅਸੀਂ ਇੱਕ ਇੱਕ ਮੈਗਜ਼ੀਨ ਕੱਢਦੇ ਆ ਬਹੁਤ ਤਰ੍ਹਾਂ ਪ੍ਰਚਾਰਕ ਤੇ ਜੇ ਕਹੋ ਤਾਂ ਮੈਂ ਤੁਹਾਨੂੰ ਉਹਦੀ ਇੱਕ ਦਿਖਾਉਣਾ ਇੱਕ ਬਣ ਗਈ ਉਹ ਇਹ ਵਾਲੀ ਹੈ ਇਹ ਪਿਛਲੇ 30 35 ਸਾਲ ਤੋਂ ਆਪਾਂ ਕੱਢ ਰਹੇ ਆ ਮੈਂ ਤੇ ਸਾਡੇ ਇੱਕ ਮਿੱਤਰ ਹੈ ਤੇ ਅਸੀਂ ਦੋਨੋਂ ਹੀ ਜਿਹੜਾ ਇਹਨੂੰ ਚਲਾ ਰਹੇ ਹਿੰਦੀ ਦੇ ਵਿੱਚ ਇਹ ਮੰਥਲੀ ਹੈ ਉਹ ਇਹਦੇ ਵਿੱਚ ਲਗਾਤਾਰ ਕੰਟੀਨਿਊ ਲਿਖਣਾ ਮੇਰਾ ਜਿਹੜਾ ਇੱਕ ਇੱਕ ਰੁਟੀਨ ਆ ਹਾਂਜੀ ਇੱਕ ਇੱਕ ਦਾ ਲੇਖ ਦੇਣਾ ਕੁਝ ਖਬਰ ਦੇਣੀ ਆ ਜਾਂ ਹੋਰ ਕੋਈ ਜਿਹੜਾ ਨਾਲ ਜੁੜਿਆ ਮਸਲਾ ਉੱਤੇ ਲਿਖਣਾ ਇਹ ਜਾਰੀ ਜਾਰੀ ਰਹਿੰਦਾ ਹਾਂ ਜੀ ਤੁਹਾਡੇ ਵੱਲੋਂ ਤੁਸੀਂ ਦੱਸਿਆ ਕਿ 13-14 ਕਿਤਾਬਾਂ ਇਹ ਤਕਰੀਬਨ ਤੁਹਾਡੇ ਵੱਲੋਂ ਲਿਖੀਆਂ ਜਾ ਚੁੱਕੀਆਂ ਨੇ ਤੇ ਤੁਹਾਡੇ ਵੱਲੋਂ ਲਿਖੀਆਂ ਕਿਤਾਬਾਂ ਜਿਹੜੀਆਂ ਉਹ ਕਿਸੇ ਸਕੂਲ ਕਾਲਜਾਂ ਚ ਪੜਾਈਆਂ ਜਾਂਦੀਆਂ ਨੇ ਵਿਦਿਆਰਥੀਆਂ ਨੂੰ ਜੀ ਹਾਂ ਮੇਰੀ ਇੱਕ ਕਵਿਤਾ ਸੀ ਕਾਫੀ ਜਿਹੜੀ ਪਹਿਲਾਂ ਜਿਹੜੀ ਉਹ ਮੇਰੀ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਦੇ ਵਿੱਚ ਉਹ ਪੜਾਈ ਜਾ ਰਹੀ ਆ ਉਹ ਕਵਿਤਾ ਸੀ ਉਹਦਾ ਨਾਮ ਸੀ ਹਿੰਦੀ ਵਿੱਚ ਕਵਿਤਾ ਸੀ ਉਹ ਐਮਏ ਦੇ ਸਿਲੇਬਸ ਜਿਹੜੀ ਆ ਉਹ ਇੰਦਰਗਾਂਧੀ ਉਪਰ ਯੂਨੀਵਰਸਿਟੀ ਉਹ ਬੱਚੇ ਪੜ ਰਹਾ ਆ ਉਹਦਾ ਨਾਮ ਸੀ ਅੱਜ ਕਾ ਅਕਲਬਯ ਤੇ ਉਹਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਕਿਸੇ ਦੀ ਜਿਹੜੀ ਮਿਹਨਤ ਆ ਤੋਂ ਅੱਜ ਲੁੱਟੀ ਨਹੀਂ ਜਾ ਸਕਦੀ ਔਰ ਲੁੱਟ ਹੋਣ ਦੇਣੀ ਵੀ ਨਹੀਂ ਚਾਹੀਦੀ ਆ ਤਾਂ ਉਹਦਾ ਜਿਹੜਾ ਮੇਨ ਆਈਡੀਆ ਜਿਹੜਾ ਉਸ ਦਾ ਬਤਾਵਾ ਇਹ ਸੀ ਅਕਲ ਜੀ ਆਪਾਂ ਅਜੋਕੇ ਸਮੇਂ ਦੀ ਗੱਲ ਕਰੀਏ ਅਜੋਕੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਕ੍ਰਾਈਮ ਵੱਧ ਰਿਹਾ ਵਾ ਆਪਾਂ じゃ ਕੇ ਦੀ ਸੱਤਾਧਾਰੀ ਪਾਰਟੀ ਦੀ ਵੀ ਕਿਸੇ ਇੱਕ ਪਾਰਟੀ ਦੀ ਨਹੀਂ ਸਾਰੀਆਂ ਪਾਰਟੀਆਂ ਦੀ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਵੱਲੋਂ ਮੌਜੂਦਾ ਹਾਲਾਤਾਂ ਤੇ ਕੋਈ ਕਿਤਾਬ ਲਿਖੀ ਜਾ ਰਹੀ ਹੈ ਜਾਂ ਪਹਿਲਾਂ ਤੁਸੀਂ ਲਿਖ ਚੁੱਕੇ ਹੋ ਇਸ ਤਰ੍ਹਾਂ ਦਾ ਵਰਤਾਰਾ ਜੋ ਅੱਜ ਵਰਤਾਂ ਤੋਂ ਵਾਪਰ ਰਿਹਾ ਸਾਡੇ ਸਮਾਜ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਸਾਡੇ ਦੇਸ਼ ਭਰਤ ਦੇ ਵਿੱਚ ਹਾਂ ਉਹ ਲਗਾਤਾਰ ਸਾਡਾ ਲਿਖਣਾ ਜਾਰੀ ਹੈ ਔਰ ਜਦੋਂ ਵੀ ਲਿਖ ਅਸੀਂ ਦੇਖਦੇ ਆ ਕਿਤਾਬ ਦੇ ਇੱਕ ਰੂਪ ਚ ਹੋ ਗਿਆ ਤੇ ਆਪਾਂ ਉਹਨੂੰ ਉਹ ਕਿਤਾਬ ਦੇ ਰੂਪ ਚ ਲੈ ਆਈਦਾ ਨੂੰ ਇਸ ਤਰ੍ਹਾਂ ਹੈ ਹਾਂਜੀ ਜੋ ਕਰੰਟ ਮਸਲੇ ਆ ਜੋ ਚਾਹੇ ਰਾਜਨੀਤਿਕ ਆ ਚਾਹੇ ਧਾਰਮਿਕ ਆ ਚਾਹੇ ਸਾਡੇ ਜਿਹੜੇ ਅੰਧ ਵਿਸ਼ਵਾਸਾਂ ਨਾਲ ਜੁੜੇ ਹੋ ਆ ਮਸਲੇ ਆ ਉਹਨਾਂ ਤੇ ਆਪਾਂ ਲਿਖਦੇ ਰਹਿੰਦਾ ਉਹਦਾ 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 ਮਕਸਦ ਇਹੀ ਆ ਕਿ ਸਾਡੇ ਨਾਲ ਸਮਾਜ ਆ ਬਹੁਤ ਜੇ ਆਪਾਂ ਦੂਸਰੇ ਜਿਹੜੀ ਦੁਨੀਆ ਦੇ ਦੂਸਰੇ ਸਮਾਜ ਜੇ ਆਪਾਂ ਉਹਨਾਂ ਦੀ ਤੁਲਨਾ ਕਰੀਏ ਤੇ ਜਿਹੜਾ ਸਾਡਾ ਸਮਾਜ ਆਇ ਕਾਫੀ ਪਿਛੜਿਆ ਹੋਇਆ ਤੇ ਜਦੋਂ ਇਹਨਾਂ ਦੀ ਆਪਾਂ ਤੁਲਨਾ ਕਰਦੇ ਆ ਦੂਸਰੇ ਮੁਲਕਾਂ ਦੇ ਨਾਲ ਦੂਸਰੇ ਸਮਾਜ ਦੇ ਨਾਲ ਜਾਂ ਯੂਰਪ ਨਾਲ ਤੁਲਨਾ ਕਰਦੇ ਆ ਤਾਂ ਸਾਨੂੰ ਪਤਾ ਲੱਗਦਾ ਪਏ ਅਸੀਂ ਕਾਫੀ ਪਿੱਛੇ ਖੜੇ ਆ ਉਹ ਇਹਦੇ ਜਿਹੜੇ ਇਸ ਰਾਹ ਦੇ ਵਿੱਚ ਅੱਗੇ ਆਂਦੇ ਵੇ ਜਿਹੜੇ ਰੋੜੇ ਆ ਜਿਹੜੇ ਅਵਰੋਧ ਆ ਅਸੀਂ ਉਹਨਾਂ ਦੇ ਹਟਾਉਣ ਦੀ ਗੱਲ ਕਰਦੇ ਆ ਉਹਨਾਂ ਦੇ ਉਹਨਾਂ ਦੇ ਪ੍ਰਤੀ ਸਾਡਾ ਨਜ਼ਰੀਆ ਜਿਹੜਾ ਦ੍ਰਿਸ਼ਟੀਕੋਣ ਆ ਅਸੀਂ ਚਾਹੁੰਦੇ ਪਏ ਜੇ ਘੱਟੋ ਘੱਟ ਆਂਧਵਿਸ਼ਵਾਸ ਹੋ ਔਰ ਸਮਾਜ ਦੇ ਵਿੱਚ ਗਲਤ ਰੀਤੀ ਰਿਵਾਜ ਜਿਸ ਤਰ੍ਹਾਂ ਉੱਚੀ ਨੀਚਾ ਕਾਸਿਜ਼ਮ ਹੈ ਤੋ ਇਹਦੇ ਵਿੱਚ ਇਹਦੇ ਖਿਲਾਫ ਔਰ ਧਾਰਮਿਕ ਅੰਧਤਾ ਵੈਸੇ ਤਾਂ ਅਸੀਂ ਸਾਰੇ ਬੰਦੇ ਧਾਰਮਿਕ ਹੁੰਨੇ ਆ ਲੇਕਿਨ ਧਾਰਮਿਕ ਕਾਨੂੰਨ ਅਸੀਂ ਇਨਸਾਨ ਨਾਲੋਂ ਧਰਮ ਨੂੰ ਇਨਸਾਨ ਨਾਲੋਂ ਵੱਡਾ ਮੰਨ ਲੈਣਾ ਇੱਕ ਬਹੁਤ ਇੱਕ ਸਾਨੂੰ ਅਜੀਬ ਲੱਗਦਾ ਔਰ ਲੱਗਣਾ ਚਾਹੀਦਾ ਅਸੀਂ ਇਸ ਦੇ ਖਿਲਾਫ ਵੀ ਲਿਖਦੇ ਆ ਲਗਾਤਾਰ ਹਾਂਜੀ ਤੋ ਇਸ ਤਰ੍ਹਾਂ ਹੈ ਅਗਲੀ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਆਖਰੀ ਸਵਾਲ ਆ ਜੀ ਅੱਜ ਦੀ ਪੀੜ੍ਹੀ ਆ ਜਿਹੜੀ ਉਹ ਮੋਬਾਈਲਾਂ ਦੇ ਵਿੱਚ ਮਸ਼ਰੂਫ ਹੋ ਕੇ ਰਹਿ ਚੁੱਕੀ ਹੈ ਮੈਨੂੰ ਨਹੀਂ ਲੱਗਦਾ ਕਿ ਅੱਜ ਆਪਾਂ 100 ਦੇ ਵਿੱਚੋਂ ਵੀ 25% ਵੀ ਯੂਥ ਨੂੰ ਜਾਂ ਨੌਜਵਾਨਾਂ ਨੂੰ ਕਿਤਾਬਾਂ ਪੜ੍ਹਨ ਦੀ ਲਾਲਸਾ ਹੋਵੇ ਕਿ ਉਹਨਾਂ ਨੂੰ ਸ਼ੌਂਕ ਹੋਵੇ ਜਾ ਕਿਉਂਕਿ ਅੱਜ ਕੱਲ ਦੀ ਜਿਹੜੀ ਦੁਨੀਆ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਮੋਬਾਈਲਾਂ ਦੇ ਵਿੱਚ ਜਾਂ ਇੰਟਰਨੈਟ ਯੁੱਗ ਦੇ ਵਿੱਚ ਜਿਹੜੀ ਉਹ ਲਿਪਤ ਹੋ ਕੇ ਰਹਿ ਚੁੱਕੀ ਹੈ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹਾਂ ਬਿਲਕੁਲ ਬਿਲਕੁਲ ਇਹ ਵੈਸੇ ਵਿਚਾਰਨ ਦਾ ਵਿਸ਼ਾ ਹੈ ਕਿਉਂਕਿ ਅੱਜ ਅਸੀਂ ਪੋਸਤਕ ਤੋਂ ਕਾਫੀ ਦੂਰ ਹੋ ਰਹੇ ਆਂ ਔਰ ਇਹਦਾ ਨੁਕਸਾਨ ਵੱਡਾ ਇਹ ਹੋ ਰਿਹਾ ਔਰ ਜਦ ਕਿ ਅਸੀਂ ਦੇਖਦੇ ਆਂ ਕਿ ਅਸੀਂ ਜਿਹੜਾ ਸਾਡ ਕੋ ਅੱਜ ਵਿਰਸਾ ਚਾਹੇ ਹੋ ਗੀਤਾ ਲੈ ਲੋ ਚਾਹੇ ਰਾਮਾਇਣ ਲੈ ਲੋ ਚਾਹੇ ਅਗਰੰਥ ਸਾਹਿਬ ਲੈ ਲੋ ਇਹ ਜਿਹੜਾ ਵਿਰਸਾ ਹੈ ਪੋਸਤਕ ਦੇ ਰੂਪ ਵਿੱਚ ਸਾਡੇ ਸ਼ਾਮਿਲ ਆ ਅਸੀਂ ਇਹ ਦੀ ਪੂਜਾ ਵੀ ਕਰਦੇ ਆਂ ਔਰ ਇਹਦੇ ਪ੍ਰਤੀ ਅਸੀਂ ਇਹਦੇ ਵਿਚਾਰਾਂ ਨੂੰ ਮੰਨਦੇ ਵੀ ਆਂ ਲੇਕਿਨ ਜਿੱਥੋਂ ਤੱਕ ਸਾਡੇ ਜੀਵਨ ਦੇ ਵਿੱਚ ਇਹਨੂੰ ਐਪਲੀਕੇਬਲ ਕਰਨ ਦਾ ਜਿਹੜਾ ਸਵਾਲ ਹੈ ਅਸੀਂ ਕੋਸਾਂ ਦੂਰ ਆ ਔਰ ਇਹ ਕੰਮ ਪੂਸਤ ਕਰ ਸਕਦੀ ਆ ਔਰ ਇਹ ਹੈਰਾਨੀ ਦੀ ਵੀ ਗੱਲ ਹੈ ਔਰ ਦੁੱਖ ਦੀ ਗੱਲ ਵੀ ਹੈ ਵੀ ਅਸੀਂ ਅੱਜ ਕਿਤਾਬਾਂ ਤੋਂ ਦੂਰ ਜਾ ਕੇ ਸਮਝ ਲਓ ਉਸ ਦੁਨੀਆ ਤੋਂ ਦੂਰ ਜਾ ਰਹੇ ਆ ਜਿਹੜੀ ਦੁਨੀਆ ਸਾਨੂੰ ਗਾਹਾਂ ਬਦਲਦਾ ਹੈ ਲਾਚੇਰੀ ਦਿੰਦੀ ਆ ਸਾਡੇ ਵਿਚਾਰਾਂ ਦੇ ਵਿੱਚ ਪਰਵਰਤਨ ਲਿਆਂਦੀ ਆ ਅਸੀਂ ਦੇਖਦੇ ਹਾਂ ਜਿਹੜੇ ਸਾਡੇ ਮੋਬਾਈਲ ਆ ਜਾਂ ਸਾਡਾ ਹੋਰ ਇਹਨਾਂ ਜੁੜੇ ਜਿਹੜੇ ਟੀਵੀ ਵਗੈਰਾ ਹੈ ਜੋ ਪੂਰੀ ਸੂਚਨਾ ਜਿੰਨੇ ਸਾਧਨ ਹਗਿਆ ਉਹਨਾਂ ਵਿੱਚ ਆਪਾਂ ਦੇਖਦੇ ਹਾਂ ਕਿ ਇਹ ਇਹ ਚੀਜ਼ਾਂ 네ਗੇਟਿਵ ਰੋਲ ਜਿਆਦਾ ਅਦਾ ਕਰ ਰਹੀਆਂ ਸਾਨੂੰ ਸੂਚਨਾ ਦੇ ਰਹੀਆਂ ਲੇਕਿਨ ਇੱਥੇ ਇੱਕ ਧਿਆਨ ਕਰਨ ਵਾਲੀ ਗੱਲ ਇਹ ਹੈ ਸਾਨੂੰ ਸੂਚਨਾ ਜ਼ਰੂਰ ਮਿਲਦੀ ਆ ਲੇਕਿਨ ਸਾਨੂੰ ਜਿਹੜੇ ਸਾਡੇ ਦਿਮਾਗ ਦੇ ਵਿੱਚ ਇੱਕ ਵਿਦਵਤਾ ਜਾਂ ਇੱਕ ਗਿਆਨ ਜਾ ਜ਼ਿੰਦਗੀ ਦੇ ਪ੍ਰਤੀ ਸਾਡੀ ਅਪਰੋਚ ਆ ਉਹਦੇ ਪ੍ਰਤੀ ਸਾਨੂੰ ਬਹੁਤ ਦੂਰ ਕਰ ਰਹੀਆਂ ਸਾਡੇ ਵਿੱਚ ਕੋਈ ਸਮੇਦਨਾਵਾਂ ਨਹੀਂ ਆ ਕਿਤੇ ਐਕਸੀਡੈਂਟ ਹੁੰਦਾ ਕਿਤੇ ਕੋਈ ਮਰ ਰਿਹਾ ਅਸੀਂ ਮੋਬਾਈਲ ਲੈ ਕੇ ਉਹਨੂੰ ਅਸੀਂ ਕਵਰ ਕਰ ਰਹੇ ਆ ਔਰ ਇਹਦੇ ਨਾਲ ਕੀ ਨੁਕਸਾਨ ਹੋ ਰਿਹਾ ਸਾਡੇ ਅੰਦਰ ਜਿਹੜੀ ਚੀਜ਼ ਆ ਅਸੀਂ ਉਸ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ ਉਸ ਬੰਦੇ ਨੂੰ ਔਰ ਇਹ ਇਹ ਮੈਂ ਸਮਝਦਾ ਵੀ ਸਾਡੀ ਜਿਹੜੀ ਅੱਜ ਦੀ ਜਿਹੜੀ ਪ੍ਰਜਾਗ ਕੀ ਆ ਜਾ ਸਾਡੀ ਜਿਹੜੀ ਟੈਕਨੋਲੋਜੀ ਆ ਇਹਦੇ ਵਿੱਚ ਬਹੁਤ ਵੱਡਾ ਇੱਕ ਕੈਪ ਆ ਕਿਉਂਕਿ ਅਸੀਂ ਸਾਡੇ ਮਨ ਸੁਵੇਦਨਾਵਾਂ ਜਿਹੜੀਆਂ ਆ ਆਦਮੀ ਦੀ ਹੋਣੀ ਚਾਹੀਦੀਆਂ ਉਹ ਖਤਮ ਹੋ ਰਹੀਆਂ ਉਹਦੀ ਜਗ੍ਹਾ ਆਪਾਂ ਕੀ ਕਰ ਰਹੇ ਆ ਤਮਾਸ਼ਾ ਬਣਾ ਰਹੇ ਆ ਤਮਾਸ਼ਾ ਦੇਖ ਰਹੇ ਆ ਸਾਰੇ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾ ਰਹੇ ਆ ਓਏ ਬੜਾ ਹੈਰਾਨੀ ਦੀ ਗੱਲ ਆ ਜੇ ਸਾਡੇ ਕੋਲ ਕਿਤਾਬਾਂ ਹੋਣ ਔਰ ਕਿਤਾਬਾਂ ਵਿੱਚ ਜੋ ਲਿਖਿਆ ਜੋ ਹਿਊਮਨ ਵੈਲਿਊਜ਼ ਦੇ ਉਹ ਗੱਲ ਕੀਤੀ ਗਈ ਆ ਗਾਹ ਬਦਨ ਦੀ ਗੱਲ ਕੀਤੀ ਗਈ ਆ ਤਾਂ ਉਹ ਅਸੀਂ ਮੇਰੇ ਖਿਆਲ ਆ ਆਪਾਂ ਜਿਹੜਾ ਉਜੋ ਕਰ ਰਹੇ ਆ ਅਸੀਂ ਇੱਥੇ ਕਮ ਸੇ ਕਮ ਵਿਚਾਰ ਤਾਂ ਕਰ ਸਕਦੇ ਆ ਔਰ ਬਹੁਤ ਹੀ ਇੱਕ ਦੁਖਦੀ ਵੀ ਗੱਲ ਹੈ ਔਰ ਹਮ ਆਪਣਾ ਜਿਹੜਾ ਮੇਰਾ बार-बार ਇਹੀ ਕਹਣਾ ਹੈ ਮੇਰੇ ਵਰਗੇ ਜਿਹੜੇ ਹੋਰ ਸਾਡੇ ਮਿੱਤਰ ਲਿਟਰੇਚਰ ਵਿੱਚ ਰੁਚੀ ਰੱਖਦੇ ਆ ਵੀ ਜ਼ਿੰਦਗੀ ਦੇ ਵਿੱਚ ਦਿਸ ਬੰਦੇ ਦੇ ਕੋਲ ਲਿਟਰੇਚਰ ਨਾਲ ਜੁੜੀਆਂ ਵਿਚਾਰ ਨਹੀਂ ਹੈ ਸਮਾਜ ਦੇ ਸਾਡੇ ਸਮਾਜ ਪਹਿਲਾਂ ਕੀ ਹੋਇਆ ਔਰ ਗਾਹ ਕੀ ਹੋਣਾ ਚਾਹੀਦਾ ਉਹਦੇ ਬਾਰੇ ਪ੍ਰਤੀ ਜਾਣਕਾਰੀ ਨਹੀਂ ਹੈ ਮੈਨੂੰ ਲੱਗਦਾ ਪਿਓ ਅਸੀਂ ਉਹਨੂੰ ਅਸੀਂ ਪੂਰਨ ਸਮਾਜ ਪੂਰਾ ਸਮਾਜ ਜਾਂ ਪੂਰਾ ਬੰਦਾ ਕਹਿ ਸਕਦੇ ਹਾਂ ਅਸੀਂ ਅਕਸਰ ਸੁਣਦੇ ਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਸ਼ੌਂਕ ਤਾਂ ਬੰਦਾ ਹਰ ਇੱਕ ਉਮਰ ਦੇ ਵਿੱਚ ਜੋ ਉਸਨੂੰ ਲੱਗਦਾ ਉਹ ਪੂਰੇ ਘਰ ਹੀ ਲੈਂਦਾ ਇਸੇ ਤਰੀਕੇ ਦੇ ਨਾਲ ਇਹ ਬਜ਼ੁਰਗ ਜਿਸ ਨੂੰ ਕਿ ਪਹਿਲੇ ਦਿਨ ਤੋਂ ਪੜਨ ਦਾ ਬੜਾ ਸ਼ੌਂਕ ਹੈ ਤੇ ਅੱਜ ਤੱਕ ਇਸ ਨੇ ਕਾਫੀ ਕਿਤਾਬਾਂ ਲਿਖ ਦਿੱਤੀਆਂ ਬਿਊਰੋ ਰਿਪੋਰਟ ਹਰਪ ਪੰਜਾਬ ਟੀਵੀ